Welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਤੇ ਆਪਣੇ ਪਿੰਡ ਗੁੱਗਾ ਮਾੜੀ ਦਾ ਮੇਲਾ ਕੱਲ ਤੋਂ ਸਟਾਰਟ ਹੈ, 12, 13, 14 ਤਰੀਕ ਦਾ ਮੇਲਾ। ਤੇ ਅੱਜ ਆ ਮੇਲੇ ਦੀ ਚੌਂਕੀ ਤੇ ਚੱਲੇ ਆਪਾਂ ਮੇਲੇ 'ਚ।
ਅੱਜ ਚੌਂਕੀ ਨੇ
ਨਾਲ ਕਿਹੜਾ ਹੈਰੀ ਬਿੰਦਰ ਗਾਹਲ ਆ, ਹੈਰੀ ਦਾ ਬਾਈ ਰਿਸ਼ਤੇਦਾਰ ਹੈ ਨੀਲੋਵਾਲ ਤੋਂ।
ਡਰੋ ਨਾ ਮੁੰਡਾ।
ਇੱਧਰ ਸਰਪੰਚ ਸਾਹਿਬ ਨੇ ਆਪਣੇ ਚਾਚੂ ਜੀ। ਚਾਚੂ ਜੀ ਸਤਿ ਸ਼੍ਰੀ ਅਕਾਲ ਜੀ। ਉਰੇ ਗੈਂਗ ਵਾਰ ਨਾ ਹੋ ਜੀ ਕਿਤੇ।
ਤਾਈਓ ਤਾਂ ਮੈਂ ਲਾਡੀ ਨਾਲ ਆਇਆ, ਤਾਈਓ ਤਾਂ ਲਾਡੀ ਨਾਲ ਆਇਆ ਵੀ ਕੋਈ ਹੱਥ ਨਾ, ਵੀ ਕੋਈ ਹੱਥ ਨਾ ਲਾ ਜੇ।
ਹੈਂ? ਅੱਛਾ, ਲਾਡੀ ਕਰਕੇ ਬਚਤ ਰਹਿ ਜੂ ਆਪਣੀ। ਸਹੀ ਗੱਲ ਹੈ ਚਾਚੇ, ਤੇਰਾ ਰੋਵੇ ਵੱਖਰਾ ਆ। ਪੀਸੂਆ ਫਿਰਦਾ ਓਏ, ਪੀਸੂਆ ਓਏ।
ਕਿੱਥੇ ਆ ਗਿਆ?
ਆ ਜਵਾਕ ਚੱਲੇ ਜੀ, ਰਿਹਾੜ ਜੀ ਕਰਨਗੇ, ਇਹਨਾਂ ਨੂੰ ਕੁਛ ਨਹੀਂ ਦਵਾਉਣਾ ਚੰਗਾ।
ਠੀਕ ਹੈ।
ਥੱਪੜ ਮਾਰ ਕੇ ਉਹਦੀ ਅੱਗੇ ਤੋਰਨਾ ਇਹਨਾਂ ਨੂੰ ਦੁਕਾਨ ਤੋਂ।
ਭਾਂ ਕਹਿੰਦਾ ਬੁਲਬੁਲਾ ਦਬਾਮਾ ਪਹਿਲੀ
ਲੈ ਬਲਵਾ ਲੈਣੇ ਨੇ।
ਬੁਲਬੁਲੇ ਬੁਲਬੁਲੇ ਲਾਈਟਾਂ ਵਾਲੇ
ਚੱਲ ਬਾਈ ਦਬਾ ਓਏ ਲਾਈਟਾਂ ਵਾਲਾ ਬਲਬਲਾ ਜਵਾਕ ਨੂੰ ਆਪਣੇ ਨੂੰ, ਆਪਣਾ ਬੱਚਾ ਇਹ। ਆ ਲੈ ਲੈ, ਆਹ ਡੋਰੀ ਮੌਣ ਜਾ।
ਕਿੰਨੇ ਦਾ?
ਆ ਨਹੀਂ, ਆ ਘਰੇ ਨਹੀਂ ਸੋਹਣਾ ਲੱਗਦਾ।
ਕਿੰਨੇ ਦਾ? 60 ਰੁਪਈਆਂ ਦਾ ਬਾਈ ਓਏ।
60 ਦਾ ਬਾਈ ਓਏ।
ਚਲੋ ਚਲੋ, 60 ਨਹੀਂ।
ਹੈਗੇ 60 ਘਰੋਂ ਦਾ ਦੱਸ ਦੇ ਕਿ ਤੁਰਿਆ 60 ਭਾਲ ਲੈ। ਕੋਈ ਬੁਲਬੁਲਾ ਨਹੀਂ। ਚਲੋ ਬਾਈ
ਫੋਨ ਦਿਖਾਵਾਂ?
ਆਹ ਹੈ, ਕਹਿੰਦਾ ਫੋਨ ਦਿਖਾਵਾਂ।
ਦਿਖਾ ਫੋਨ ਦਿਖਾ, ਅਕਾਊਂਟ ਚੈੱਕ ਕਰਾ ਲੈ। ਲੈ ਪੁੱਤ ਫੋਨ ਦਾ ਕੀ ਆ, ਪੰਜੀ ਦਾ ਘਰੋਂ ਨਹੀਂ ਦੇ ਕੇ ਤੁਰਿਆ ਤੇਰੇ ਸਾਥ ਕੇ ਓਏ ਤੇਰੇ।
ਆਏ ਹਾਏ ਓਏ,
ਇਹ ਸਾਰੇ ਗੈਂਗਸਟਰ ਨੇ ਬਾਈ ਉਰੇ ਛਾਜਲੀ ਦੇ। ਆ ਇਧਰ ਟੋਚਾ ਹੋ ਗਿਆ, ਘੁਕਰਾ ਹੋ ਗਿਆ, ਮੋਟਾ, ਇਹ ਸਾਰੇ ਗੈਂਗਸਟਰ ਨੇ ਛਾਜਲੀ ਦੇ ਬਾਈ। ਕਰਾਲੀ ਕਟਾਈ ਆ ਜਾ ਫਿਰ, ਆ ਜਾ ਕਰ ਹੁਣ ਮੇਲੇ 'ਚ।
ਉਹ ਹੋਰ ਆ ਚੰਬੜ ਗਈ ਦੀ ਭੈਣ ਯਾਰ।
ਆਹ ਦੋ ਬੰਦੇ ਬਾਈ ਸਾਨੂੰ ਛੱਡ ਕੇ ਆ ਗਏ ਦੀ ਇਹ ਵੀ ਅਸੀਂ ਇਕੱਲੇ ਆ, ਸਾਡੇ ਤੋਂ ਪਹਿਲਾਂ ਪਹੁੰਚੇ ਖੜੇ।
ਅਸੀਂ ਲੈਣ ਆਇਆ ਤੁਹਾਨੂੰ ਯਾਰ।
ਐਡੇ ਫੁੱਦੂ ਬੰਦੇ ਯਾਰ ਮੈਂ ਦੇਖਣੀ ਨੇ। ਇੱਕ ਕਿੱਥੇ ਉਹ ਤੇਰੇ ਨਾਲ ਵਾਲਾ
ਆ ਫਿਰਦਾ ਭੈਣ ਚੋਦ ਜੀ, ਉਹ ਖੜਾ ਹੀ ਚਾਚਾ ਜੀ।
ਕਿਹੜਾ? ਆਹ ਖੜੇ ਬਹੁਤ ਤਕੜੇ ਬਾਜ ਨੇ ਬਾਈ, ਇਹ ਸਭ ਤੋਂ ਪਹਿਲਾਂ ਪਹੁੰਚੇ ਖੜੇ ਨੇ ਉਰੇ। ਹਾਂ ਓਏ, ਕਿਵੇਂ ਆ?
ਕਿਉਂ ਪੰਕਜ, ਕੀ ਹਾਲ ਆ?
ਕੀ ਹਾਲ ਹੈ ਜੀ?
ਇਹਨੂੰ ਪੁੱਛ ਕੇ ਆਈ ਦੀ ਪਹਿਲਾਂ। ਹਾਂ ਓ
ਜੇ ਕਿਸ਼ਤੀ ਤੇ ਚੜ ਗਿਆ ਮਰ ਜੂ।
ਕੌਣ ਆ? ਇਹਨੂੰ ਚਾੜੂਗਾ ਕਿਸ਼ਤੀ ਤੇ।
ਇਹ ਮਰ ਜੂ, ਇਹਨੂੰ ਕਿਸ਼ਤੀ ਤੇ ਚੜਨਾ।
ਓਏ ਨਾ ਇਹ ਆਉਂਦਾ ਕਿਵੇਂ ਆ ਇਹ? ਆ ਚੱਲੀਏ, ਆ ਜਾ ਪੁੱਤ ਮੇਲੇ 'ਚ ਓਏ।
ਚੱਲ।
ਕਿਸ਼ਤੀ ਤੇ ਚੜਾ ਦੇ।
ਹਾਂ
ਪਾਸ ਆ ਪ੍ਰੋਗਰਾਮ।
ਕਿਸ਼ਤੀ ਤੇ ਚਾੜ ਦੇ ਇਹਨੂੰ। ਨਹੀਂ ਤੂੰ ਤਾਂ ਚੰਡੋਲ ਤੇ ਟਣਾ ਟੱਟੀ ਕਰ ਲੈ ਵਿੱਚ ਐਂ ਦਾ। ਆ ਬਾਈ ਸਤਿ ਸ੍ਰੀ ਅਕਾਲ।
ਚੌਂਕੀ ਵਾਲਾ ਬਲੌਗ ਲੱਗ ਗਿਆ ਹੋਊ, ਚੌਂਕੀ ਵਾਲਾ ਬਲੌਗ ਲੱਗ ਗਿਆ ਹੋਊ।
ਹਾਂ ਚੌਂਕੀ ਵਾਲਾ ਅਲੱਗ, ਮੇਲੇ ਵਾਲੇ ਅਲੱਗ।
ਡਿਊਟੀ ਸਾਂਭਲੀ ਭਾਈ ਛੋਟੇ ਨੇ। ਜੈ ਬਾਬੇ ਜੀ।
ਜੈ ਬਾਬਾ ਗੁੱਗਾ ਜਹਰਵੀਰ ਜੀ।
ਆ ਜਾ ਬਾਬੇ ਕੋਲ ਮਾਰਨੇਗਾ ਮਾੜੀ।
ਬਾਬੇ ਨੂੰ ਪੁੱਛੀ ਮਾੜਾ ਜਿਹਾ।
ਬਾਬਾ ਪਕੌੜੇ ਕਿਹੜੇ ਨੇ ਤੇਰੇ ਕੋਲ?
ਬੋਲ ਕਿਹੜੇ ਲੈਣੇ ਆ?
ਵੀਜ਼ੇ ਲਵਾਉਣ ਵਾਲੇ ਹੈਗੇ ਹੈ? ਹੈ ਵੀਜ਼ਾ ਲਵਾਉਣਾ ਯਾਰ ਕੈਨੇਡਾ ਦਾ। ਆ ਭਾਈ ਨੇ ਵੀਜ਼ੇ ਵਾਲੇ ਭਾਈ ਓਏ, ਕਿਹੜੀ ਮਰਜ਼ੀ ਕੰਟਰੀ ਦਾ ਵੀਜ਼ਾ ਲਵਾ ਸਕਦੇ ਹੋ ਤੁਸੀਂ। ਪਹੁੰਚੋ ਬਾਈ ਕੋਲ। ਆ ਨੰਗ ਕਿਸ਼ਤੀ ਕੋਲ ਖੜੇ ਹੋ। ਹੈਲੋ, ਆ ਨੰਗ ਕਿਸ਼ਤੀ ਕੋਲ ਖੜੇ ਹੋ, ਉਧਰ ਚਲੋ ਟੱਟੀ ਚਾੜ ਦੂ ਉਹ। ਚਲੋ ਉਧਰ ਵੱਡੀ ਕਿਸ਼ਤੀ ਤੇ। ਆ ਕੀ ਤਾਂ ਜਮੀ ਛੋਟੀ ਜਿਹੀ ਆ, ਇਹ ਹੋਣੀ ਆ ਅਗਲੀ ਤੇ।
ਟਿਕਟਾਂ ਲੈ ਲਈਆਂ ਵੀਰੇ। ਇਹਦੇ ਨਹੀਂ।
ਹਾਂ ਚਲੋ ਉਧਰ ਆਇਓ ਮੁੰਡਿਓ, ਆਇਓ ਪੁੱਤ ਕਰਾਂ ਆਇਓ ਰਿਸ਼ਤੇਦਾਰ ਆਇਓ ਮੇਰੀ ਜਾਨ। ਓ ਝਾੜੂ ਟੱਟੀ ਓਏ ਗਲੇ ਗਲੇ ਦੀ।
ਉਹਦਾ ਭੱਜ ਗਿਆ ਬੰਦਾ, ਉਹ ਭੱਜ ਗਿਆ।
ਕਿਹੜਾ ਓਏ ਗੱਬਾ?
ਇਹਨੂੰ ਤਾਂ ਮਾਰ ਦੂ।
ਤੂੰ ਨਹੀਂ ਚੜ ਸਕਦਾ ਤੇ ਓਏ। ਬੀਮਾ ਹੈਗਾ? ਬੀਮਾ ਬੀਮਾ ਹੈਗਾ ਓਏ?
15 ਦਿਨ ਵਾਸਤੇ ਨੀਗਾ।
ਚਲੋ ਫਿਰ
ਭੈਣ ਚੋਦੋ ਜਵਾਕ ਹੋ ਚੱਲ।
ਤੈਨੂੰ ਦੇਖਾਂਗੇ ਬੜੇ ਨੂੰ। ਚੱਲ ਆ ਲਾਊ ਭਾਈ ਟੱਟੀਆਂ ਓਏ ਕੱਲੇ ਕੱਲੇ ਨੂੰ। ਆ ਕਿਸ਼ਤੀ ਜੀ। ਓਏ ਮੇਰੀ ਗੱਲ ਸੁਣਾ ਬਿੰਦਰਾ, ਆ ਜਿਹੜੇ ਜਵਾਕ ਚੱਲੇ ਨੇ ਆ ਰੇਲ ਗੱਡੀ ਜੀ ਤੇ ਬਿਠਾ ਦੇ ਇਹਨਾਂ ਨੂੰ।
ਚੱਲ ਵੇ ਇੱਥੇ ਭੈਣ ਚੋਦ।
ਓਏ ਚੱਲ ਪੁੱਤ ਇੱਧਰ ਓਏ, ਤੁਸੀਂ ਤਾਂ ਇੱਧਰ ਚੜੋ ਬੱਚੀ, ਚਲੋ ਇੱਧਰ ਆਇਆ ਤੂੰ ਵੀ ਓਏ। ਆ ਰੇਲ ਗੱਡੀ ਜੀ ਤੇ ਚੜ ਜਾਓ ਬੱਚੇ ਬਾਈ, ਕਿਸ਼ਤੀ ਤੇ ਚਾੜੀ ਇਹਨਾਂ ਨੂੰ ਰੇਲ ਗੱਡੀ ਦੇ ਅੱਜ।
ਗੱਭਰੂ ਤੇ ਲਾਡੀ ਨੂੰ ਲਿਆਉਣਾ, ਡਰੇ ਖੜੇ ਨੇ।
ਆਏ ਕਰੋ, ਉਹਨਾਂ ਦਾ ਮੂੰਹ ਕੁੱਟ ਕੇ ਲਿਆਓ। ਚਲੋ ਚੱਲ ਆ ਲੱਭ ਗਏ। ਆਹ ਫੜ ਲਿਆ ਭਾਈ, ਰੁੱਕ ਲਿਆ। ਚਲੋ ਉਧਰ ਬਹਿ ਗਿਆ ਕੀ। ਚਲੋ ਉਧਰ ਚੱਲ ਚੱਲ ਉਧਰ ਚਲੋ, ਤੂੰ ਵੀ ਚੱਲ, ਚੱਲ ਤੂੰ ਵੀ ਚੱਲ ਓਏ।
ਚੰਗਾ ਚੜਦਾ ਨਹੀਂ ਯਾਰ। ਓਏ ਉਰੇ ਆ, ਉਰੇ ਆ।
ਉਹ ਟੱਟੀਆਂ ਲੱਗ ਰਹੀਆਂ ਭਾਈ ਦੋਨਾਂ ਨੂੰ ਕਿਸ਼ਤੀ ਤੇ
ਓਏ ਕਹਿੰਦਾ ਮੈਂ ਮੁੜ ਕੇ, ਮੈਨੂੰ ਕਹਿੰਦਾ ਮੁੜ ਕੇ ਆਉਂਦਾ ਨਹੀਂ ਮੈਂ ਤੁਹਾਡੇ ਜਮਾ ਨਹੀਂ ਬਈ।
ਨਾ ਹੀ ਬਾਈ, ਤੂੰ ਤਿੰਨ ਦਿਨ ਜਮਣ ਆਈ। ਚੱਲ ਓਏ ਚੱਲ ਅੱਗੇ ਚੱਲ, ਉਹ ਵੱਡੀ ਕਿਸ਼ਤੀ ਚੱਲ, ਤੂੰ ਵੀ ਚੱਲ। ਭੈਣ ਦੇ ਯਾਰ ਲੁਕਦੇ ਫਿਰਦੇ ਨੇ ਮੇਲੇ ਜਾ। ਆ ਕੀ ਹੋ ਗਿਆ ਓਏ? ਓਏ ਇਹਨੂੰ ਚਾੜੋ ਓਏ, ਓਏ ਕਿਸ਼ਤੀ 'ਚ ਚਾੜਾ। ਟਿਕਟਾਂ ਹੈਗੀਆਂ ਤੁਹਾਡੇ ਕੋਲ?
ਟਿਕਟ ਤਾਂ ਮੈਂ ਲੈ ਲੈਣਾ, ਟਿਕਟਾਂ ਮੈਂ ਲੈਣਾ ਨਾ ਚੜਨਾ ਤਾਂ ਹੈਗਾ ਨੀ।
ਹਾਂ ਉਹ ਕਦਰ ਨਹੀਂ ਮਰਦਾ। ਚਾੜੋ ਚਾੜ ਉੱਪਰ, ਚਾੜ ਉੱਪਰ ਚਾੜ।
ਓਏ ਟਿਕਟ ਲੈ ਲੈਣਾ ਮੈਂ।
ਹਾਂ ਹਾਂ ਭੱਜ ਜੂਗਾ, ਭੱਜ ਨਾ ਜਾਈ ਤਾਂ।
ਫੜ ਜਾ ਯਾਰ, ਉਹ ਗੱਲ ਹੈ ਯਾਰ।
ਓਏ ਫੜ ਕੇ ਰੱਖ ਇਹਨੂੰ, ਫੜ ਪਹਿਲਾਂ ਇਹਨੂੰ ਫੜ ਕੇ ਓਏ, ਫੜ ਕੇ ਰੱਖ ਉਹਨੂੰ।
ਓਏ ਚ ਬਹਿ ਜਾ। ਕਿੰਨੇ ਜਾਣੇ ਆ ਦੱਸੋ, ਜਾਣੇ ਦੱਸੋ ਕਿੰਨੇ ਆ?
3 ਤੇ 3 6 7 8।
ਹੈ
ਭੱਜਣ ਨਹੀਂ ਦੇਣਾ ਜਸਰਾ, ਭੱਜਣ ਨਹੀਂ ਦੇਣਾ ਜਾ।
ਓਏ ਕਿਉਂ ਛੱਡਿਆ ਓਏ?
ਉਹ ਕੀ ਕੀ ਆ ਓਏ? ਚੱਲ ਇੱਧਰ, ਚੱਲ ਇੱਧਰ ਲਿਆ, ਇੱਧਰ ਲਿਆ, ਇੱਧਰ ਲਿਆ, ਲਿਆ ਲਿਆ, ਇੱਧਰ ਲਿਆ ਯਾਰ।
ਚੜਾਉਣਾ ਇਹਨੂੰ, ਚੜਾਉਣਾ।
ਓਏ ਚਾੜੇ ਨੂੰ ਕਿਸ਼ਤੀ ਤੇ ਚਾੜੇ ਨੂੰ ਯਾਰ ਓਏ।
ਓਏ
ਵਾਹ ਓਏ,
ਓ ਯਾਰ ਫੜ ਲਓ ਯਾਰ, ਮੈਂ ਟਿਕਟਾਂ ਲਿਆਉਣਾ ਜਾਂ ਤੂੰ ਟਿਕਟਾਂ ਲਿਆ।
ਆ ਇਹਨੂੰ ਫੜ ਓਏ, ਇਹਨੂੰ ਲੈ ਕੇ ਚੜ ਓਏ।
ਬੀਪੀ ਵਧੂ ਅਰੇ ਫਾਇਦਾ ਕੋਈ ਨਾ ਨਾ ਚੜਨਾ ਤਾਂ ਦੇਖ ਹੈਗਾ।
ਉਹ ਕੀ ਆ, ਉਹ ਟੱਟੀਆਂ ਲੱਗ ਰਹੀਆਂ ਨੇ ਤੈਨੂੰ। ਤੇ ਚੜ ਕਿਸ਼ਤੀ ਤੇ, ਚੜ ਕਿਸ਼ਤੀ ਤੇ।
ਬੰਦ ਕਰੀ, ਬੰਦ ਕਰੀ।
ਏ
ਓਏ ਇੱਧਰ ਦੇਖ ਲੈ ਭੈਣ।
ਓਏ ਬਾਈ ਗੱਲ ਇਹਦਾ ਕੋਈ ਜਾਰੀ ਨਹੀਂ,
ਜਾਰੀ ਨਹੀਂ।
ਨਾ ਨਾ ਲੈ 6 ਘੰਟੇ ਚੜਾਂਗੇ ਤਾਂ ਚੜਾਂਗੇ। ਓ ਯਾਰ ਮੈਂ ਨਹੀਂ ਆਂਦਾ ਹੈਗਾ। ਓ ਯਾਰ ਨਹੀਂ ਮੈਂ ਤਾਂ ਡਰਪੋਕ।
ਕਹਿਣਾ ਕਹਿੰਦੇ ਵੀ ਮੈਂ ਡਰਪੋਕ ਆ। ਓਏ ਛੱਡ ਦੇ, ਛੱਡ ਦੇ ਓਏ, ਛੱਡ ਦੇ ਓਏ।
ਨਾ ਹੁਣ ਤਾਂ ਲੈ ਆਵਾਂਗੇ।
ਜਦੋਂ ਬੰਦਾ ਮੰਨੇ ਗਿਆ ਛੱਡ ਦੇ। ਜਾ ਓਏ, ਖੁੱਲੀ ਛੁੱਟੀ ਆ ਤੈਨੂੰ। ਉਹ ਲਾਡੀ ਨੂੰ ਚੜ, ਲਾਡੀ ਜਾ ਓਏ ਲਾਡੀ।
ਆ ਜਾ ਆ ਜਾ।
ਚੱਲ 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 ਤਾਂ ਸਹੀ। ਲੈ ਓਏ ਪੈਸੇ।
ਤੇਰੀ ਦੀ ਲੰਨ ਤੇਰੀ ਦੀ ਮੇਲੇ 'ਚ 50 ਰੁਪਏ ਵੀ ਨਹੀਂ ਹੈਗੇ ਮਲੰਗਾ ਕੋਲ।
ਕਿਹਦੇ ਕੋਲ
ਆ ਲੈ।
ਓਏ? ਆ ਝਾੜੂ ਟੱਟੀ ਭਾਈ ਗਲੇ ਗਲੇ ਦੀ।
ਮੈਂ ਦੱਸਦਾ ਕੌਣ ਕੌਣ ਡਰ ਗਿਆ।
ਹਾਂ,
ਚਾਚੇ ਦੀ ਮੋਕ ਚੜੀ ਪਈ ਆ।
ਕਿਹਦੀ
ਚਾਚੇ ਦੀ ਮੋਕ ਚੜੀ ਪਈ ਆ। ਕਹਿੰਦਾ ਮੈਂ ਨਹੀਂ ਚੜਦਾ, ਮੈਂ ਨਹੀਂ ਚੜਦਾ।
ਹੈ? ਇਹ ਤਾਂ ਫੇਰ ਆ
ਇਹਦਾ ਗੱਬ ਵੀ ਪਹਿਲੀ ਕਹਿ ਗਿਆ, ਕਹਿੰਦਾ ਚੱਲ ਅਗਰ ਆਪਾਂ ਕਰਕੇ ਦੇਖਦੇ ਆ। 2, 3, 4, 5।
ਗੱਬ ਨੂੰ ਛੱਡ ਕੇ ਸਾਰੇ ਯਾਰ, ਸਿੱਧੀ ਗੱਲ ਆ। ਲੈਣੀਆਂ ਟਿਕਟਾਂ ਪੁੱਤ ਕੋਈ ਸ਼ਿਖਰੇ ਵਾਲੀ ਚੜਦਾ ਤੇ ਇਹਦਾ ਟਾਪ ਜਗਾਉਂਦੀ ਆ ਮੱਛੀ ਜੀ। ਚਲੋ ਓਏ, ਲੈ ਚੱਲ ਬਈ ਉੱਪਰ ਚਲੋ, ਉੱਪਰ ਚਲੋ, ਚੱਲ ਉੱਪਰ ਓਏ। ਤੂੰ ਤਾਂ ਭੱਜਿਆ ਫਿਰੇਗਾ ਓਏ। ਲਾਡੀ ਬਾਰੇ ਕੀ ਕਹਿਣਾ ਤੇਰਾ?
ਹੈਂ?
ਲਾਡੀ ਬਾਰੇ।
ਲਾਡੀ ਦੇ ਲੀਂਡ ਵਿੱਚ ਆਉਣਗੇ।
ਆਏ ਓਏ ਆ ਤੇਰੇ ਸਾਲ ਕੇ। ਚੱਲ ਓਏ।
ਕੋਲ ਤਾਂ ਨਹੀਂ ਹੈਗੀ ਟਿਕਟਾਂ। ਬਿੰਦਰ ਤੇਰੇ ਕੋਲ ਟਿਕਟਾਂ ਤਾਂ ਨਹੀਂ?
ਹੈ ਨਹੀਂ
2 6।
ਉਹ ਛੇ ਆ। ਉਹ ਚੱਲ ਉੱਪਰ ਚੱਲ ਓਏ। ਕਿੱਥੇ ਲਾਡੀ? ਚੱਲ ਉਹ ਚੱਲ ਗਿਆ ਉੱਪਰ ਚੱਲ ਪੁੱਤ। ਉਹ ਕੀ ਹਾਲ ਨੇ? ਵਿਚਾਲੇ ਬੈਠੇ ਐਵੇਂ ਓਏ। ਲੈ ਲਾਡੀ, ਚਲੋ ਮੁੰਡੇ ਓਏ, ਖਿੱਚ ਦੋ ਕੰਮ। ਚੱਲ, ਉਹ ਨਹੀਂ ਆਉਂਦਾ। ਚੱਲ ਤੂੰ ਉੱਪਰ ਚੱਲ। ਆ ਤਾਂ ਮਾਰੂ ਓਏ। ਉਹ ਰੈਡੀ ਓਏ, ਉੱਪਰ ਚੱਲ, ਉੱਪਰ ਚੱਲ, ਉੱਪਰ ਚੱਲ, ਚੱਲ ਉੱਪਰ, ਉੱਪਰ ਚੱਲ। ਇਹਦਾ ਟੱਟੀ ਚ ਹੋਰ ਜਾ ਪਿੱਛੇ ਓਏ, ਹੋਰ ਪਿੱਛੇ ਜਾ। ਲੈ ਓਏ ਸ਼ੇਖਰ ਚੱਲ ਓਏ, ਚੱਲ ਸ਼ੇਖਰ ਦੇ। ਪਰਾਂ ਹੋ ਜਾਓ, ਪਰਾਂ ਹੋ ਜਾਓ, ਪਰਾਂ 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 ਪਰਾਂ। ਮੇਲਾ ਦਿਖਾਣਾ ਮੈਂ ਓਏ, ਖੜ ਜਾਓ ਇੱਕ ਮਿੰਟ। ਓ ਵਾਹ ਜੀ ਵਾਹ, ਕਿਆ ਬਾਤ ਆ। ਆ ਦੇਖ ਸਕਦੇ ਹੋ ਭਾਈ ਮੇਲਾ ਲਾਈਵ ਓਏ। ਆਹ ਤਾਂ ਨੰਗ ਮਲੰਗ ਨੇ ਜਿਹੜੀਆਂ ਕਿਸ਼ਤੀਆਂ ਜਿਹੀਆਂ ਫਿਰਦੀਆਂ ਨੇ ਦੋ ਦਿਨਾਂ। ਇਹ ਚ ਸਵਾਦ ਆ।
ਉਰੇ ਆਇਆ ਜਾਣਾ ਓਏ ਕਾਲੇ, ਉਰੇ ਥੱਲੇ ਆ ਜਾ ਪੱਤਾ।
ਪਿੱਛੇ ਹੋ ਜਾ ਲੈ ਹੋਰ ਪਿੱਛੇ।
ਕਾਲੇ ਚੱਲ ਮੂਰੇ ਚੱਲ।
ਓ ਲਾਡੀ ਪੂਰੇ ਬਹਿ ਗਿਆ
A few minutes later.
ਵੀ ਸਾਰੇ ਬੰਦੇ ਪੂਰੇ ਆ। ਸੱਤ ਚੜੇ ਵੀ, ਤਿੰਨਾਂ ਦੀ, ਚੌਥਾ ਅੱਧੀ, ਪੰਜਵਾਂ ਮੈਂ, ਛੇਵਾਂ ਦੀ।
ਲਾਡੀ ਵੀ ਗਿਆ। ਤਿੰਨ ਸੀਆਂ। ਇਹ ਮਾਦੀ ਸੱਤਵਾਂ ਲਾਡੀ ਹੋ ਬੜਾ
ਕੱਲਾ ਲਾਡੀ ਭੱਜ ਬਾਈ ਭੱਜ ਕੇ ਗਿਆ ਰੋਂ। ਤੁਹਾਨੂੰ ਦਿਖਾਉਣੇ ਆ, ਮਿਲਾਉਣੇ ਆ ਉਹਦੇ ਨਾਲ ਜਾ ਕੇ। ਓਏ ਕਿਵੇਂ ਰਿਹਾ ਓਏ
ਤੇਰਾ ਲਾਡੀ
ਭਾਈ ਨੂੰ? ਓਏ ਲਾਡੀ ਦਾ ਨਾਮ ਹੈ ਬਹੁਤ ਟਿਕ ਗਏ ਭਾਈ।
ਪਸੀਨਾ ਲਿਆ ਤਣ ਤਾਂ ਓਏ।
ਉਹ ਟੱਟੀ ਚਾੜਤੀ ਓਏ।
ਆ ਗਿਆ ਲਾਡੀ।
ਓ ਲਾਡੀ ਓਏ ਗਾਬਾ ਓਏ ਲਾਡੀ ਕੀ ਆ, ਲਾਡੀ ਕੀ ਆ ਓਏ?
ਗਰਮੋ ਗਰਮੀ ਉਹਦਾ ਗੂਆ ਪੈਣ ਦੀ।
ਫੇੜਾ ਲਾਡੀ
ਅੱਧ ਚ ਉਤਰਿਆ ਆ,
ਓਏ ਲਾਡੀ
ਹੱਥ ਜੋੜਨ ਲੱਗ ਗਿਆ ਕਿਸ਼ਤੀ ਵਾਲੇ ਮੂਹਰੇ, ਕਹਿੰਦਾ ਨਹੀਂ ਬਈ ਮੈਂ ਛਾਲ ਮਾਰੂ।
ਓਏ, ਓ ਬੇਇੱਜ਼ਤੀ ਕਰਾਤੀ ਓਏ ਜਮੀ, ਓਏ ਜਮੀ ਬੇਇੱਜ਼ਤੀ ਓਏ। ਉਹ ਪਤਾ ਕੀ ਕਹਿੰਦਾ ਕਿਸ਼ਤੀ ਵਾਲਾ?
ਸ਼ਾਬਾਸ਼, ਇਹਦੇ ਚੜ ਗਿਆ ਤਾਂ ਨਹੀਂ।
ਤੂੰ ਗਿਆ ਤਾਂ ਨਹੀਂ ਆ ਗਿਆ ਵੀ ਟਿਕਟ ਵੀ ਖਰਾਬ ਕਰੀ। ਪਤਾ ਕੀ ਕਹਿੰਦਾ? ਓ ਬਾਈ ਉਹ ਲਾ ਦੇ ਓਏ, ਮਰ ਜੂ ਓਏ। ਰੋਣ ਮਰ ਗਿਆ ਓਏ।
ਟੋਚਾ ਟੋਚਾ ਦੱਬ ਕੇ ਰੱਖਿਆ ਤੁਸੀਂ, ਟੋਚਾ ਦੱਬ ਕੇ ਰੱਖਿਆ ਇਹਦਾ ਮਰ ਜਾਂਦਾ।
ਹੈਂ? ਟੋਚਾ ਦਾ ਇੱਕ ਨੰਬਰ ਡਰਿਆ ਤਾਂ ਨਹੀਂ ਆ, ਦੇਖ ਲੈ ਤੂੰ।
ਤੁਸੀਂ ਬੈਠੇ ਸੀ, ਸਾਰਿਆਂ ਨਾਲੋਂ ਵੱਡੀ ਉਮਰ 'ਚ ਇਹ ਸੀਗਾ, ਪਰ ਬਜ਼ੁਰਗਾਂ ਦਾ ਡਰ ਵੱਧ ਲੱਗਦਾ।
ਹਾਂ ਹਾਂ ਫੇਰ ਆਇਆ ਓਏ ਚਾਚੇ, ਚਾਚੂ ਬੇਇੱਜ਼ਤੀ ਕਰਦੀ ਤੇਰੀ।
ਚੜਤਾ ਗਿਆ,
ਮਹਿੰਦਰ ਤੂੰ ਕੀ ਕਹਿ ਰਿਹਾ?
ਚੜੇ ਉਹਦਾ ਨਾ ਚੜੇ ਚ ਆ ਗਿਆ, ਫੇਰ ਉਤਰੇ ਗਿਆ।
ਮਹਾ ਜੇ ਆਪਾਂ ਮੂਹਰੇ ਬੈਠੇ ਹੁੰਦੇ ਫੇਰ ਇਹਦਾ ਮੂੰਹ ਦੇਖਣ ਵਾਲਾ ਸੀ।
ਹਾਂ ਹਾਂ ਸਹੀ ਗੱਲ ਆ। ਇੱਕ ਤਾਂ ਇਹ ਬੈਠਾ ਦਫ਼ਤਰ ਮੂਰੇ, ਇੱਕ ਮੂਲ ਕੋਲ। ਉਹ ਰੋਕ ਦੋ ਬਈ, ਰੋਕ ਦੋ, ਮਰ ਗਿਆ।
ਇਹਦੇ ਨਾਲ ਤਾਂ ਛਾਲ ਮਾਰੂ ਮੈਂ ਤਾਂ।
ਅੱਖਾਂ 'ਚੋਂ ਪਾਣੀ ਨਿਕਲਿਆ ਇਹ ਤਾਂ। ਹੈ ਹਾਂ
ਕਿਸ਼ਤੀ ਵਾਲਾ ਚਲਾਉਣ ਲੱਗ ਰਿਹਾ ਜਿਹੜਾ, ਕਹਿੰਦਾ ਮੈਂ ਤਾਂ ਛਾਲ ਮਾਰੂ, ਨਹੀਂ ਰੋਕਦਾ।
ਉਹ ਬਸ ਓਏ ਥੋੜਾ ਤਾਂ ਫੇਲ ਆ ਉਹ ਜਮਾ ਟੋਟਲੀ ਫੇਲ ਓਏ। ਪੈ ਗਏ ਚਾਲੇ ਭਾਈ ਓਏ ਬਾਜ਼ਾਰ ਵਾਲਿਆਂ ਗਣੀ ਆ ਬੈਠੀ ਹੈ ਗੈਂਗ ਸਾਰੀ।
ਓਏ ਉਹ ਕਿੱਥੇ ਆ ਤਰਸ਼ ਗੂੜਾ?
ਉਰੇ ਭਾਈ ਜਿਆਦੇ ਹੋਣ ਲੱਗੀ, ਕਹਿੰਦੇ ਬੰਦਾ ਭੱਜ ਰਿਹਾ ਘਰ ਨੂੰ, ਫੇਰ ਫੜ ਲਿਆ, ਚੁੱਕ ਲਿਆ ਓਏ। ਓਏ ਆ ਜਾ ਓਏ, ਕਾਹਨੂੰ ਕਹੀ ਜਾਂਦੇ ਹੋ ਯਾਰ? ਹੋਰ
ਨਾ ਬੱਜੀ, ਮੈਨੂੰ ਐ ਡਰ ਲੱਗਦਾ ਓਏ।
ਪੱਖਾ ਬਾਲੀ ਨੇੜੇ ਲਵਾ ਰੱਖਿਆ ਓਏ। ਤੂੰ ਪਿਆ ਓਏ ਪੀਏ, ਕੀ ਗੱਲ ਹੈ ਓਏ? ਉਧਰ ਦਾ ਭਾਈ ਸਾਨਾਂ ਦੇ ਪਿੜ ਪਿੜ ਪਏ ਬਈ,
ਅੱਜ ਉਹਨੂੰ ਐਂ ਵੀ ਲਾ ਵੀ
ਸਾਰੀ ਪਾਰਟੀ ਖਿੰਡ ਗਈ ਉਰ ਤਾਂ। ਇਹਨਾਂ ਨੂੰ ਪਤਾ ਵੀ ਅਫਸਰ ਆ ਗਏ ਹੋਣਾ।
9:30 ਵਜੇ ਤੋਂ ਬਾਅਦ ਤੰਗਲੀ ਪੈਂਦੀ ਉਰੇ।
ਠੀਕ ਹੈ ਜੀ, ਚਾਚਾ ਜੀ ਜਾਂ ਨਹੀਂ ਕਰੇ। ਚਲੋ ਓਏ ਘਰੇ। ਲੈ ਬਾਈ ਮੁੰਡੇ ਕੋਈ ਮੰਜਾ ਡਾਤਾ ਤੁਹਾਡੇ ਵਾਸਤੇ ਸਪੈਸ਼ਲ। ਜਲੇਬੀ ਖਾਣੀ ਆ, ਪਕੌੜੇ, ਕੀ ਖਾਣਾ?
ਆਲੂ ਫਿੰਗਰ ਚੱਲੇ। ਅੱਛਾ ਯਾਰ ਤਾਂ
ਆਇਓ ਕਿਹੜਾ ਗੂੜਾ ਦੇਖਣ ਹਾਂ
ਗਰਾਰੀ ਨੇ ਫਸਾ, ਗਰਾਰੀ ਫਸਾਉਣੀ ਹੈ ਫਿਰ ਦੁਬਾਰੇ ਬਹਿ ਜੂ ਅਗਲਾ ਉਹ ਚ ਕਿਸ਼ਤੀ ਚ।
ਇਹਦਾ ਜਿਹੜਾ ਬੈਠਿਆ ਦੀ ਉਦੋਂ ਵੀ ਛਾਲ ਮਾਰ ਕੇ ਆ ਗਿਆ। ਲਾਡੀ ਤੂੰ ਪਤਾ ਕੀ ਕਰੀ ਗੱਲ ਨੂੰ, ਜਿਹੜੀ ਆਪਣੇ ਕੋਲ ਜੀ ਨੀ ਲੰਘਦੀ ਟ੍ਰੇਨ ਜੀ ਛੋਟੀ ਜੀ, ਉਹ 'ਚ ਬਹਿ ਜੀ, ਨਾਲ ਬਿਠਾ ਲਈ ਆਪਣੇ ਭਰਾ ਗੱਭ ਨੂੰ।
ਛਾਲ ਨਹੀਂ ਮਾਰੀ ਮੇਲੇ ਚ ਆਉਂਦੀ ਨੇ।
ਛੋਟਾ ਯਾਰ ਮਨ ਪਰਚਾਵਾ ਹੋ ਜੂ, ਹੋਰ ਤਾਂ ਕੀ ਗੱਲ ਆ।
ਆਪਾਂ ਐਵੇਂ ਕਹੀਏ ਯਾਰ 5 ਮਿੰਟ,
ਹੁਣ ਮੇਲੇ 'ਚ ਅਸੀਂ ਜਾਂਦੇ, ਅਸੀਂ ਤਾਂ ਬਹਿ ਜਾਂਦੇ ਕਿਸ਼ਤੀ ਤੇ ਚੰਡੋਲ ਤੇ, ਬਾਈ ਤੁਸੀਂ ਨਹੀਂ ਬੈਠ ਸਕਦੇ ਤਾਂ ਕੀ ਗੱਲ ਆ ਹੁਣ।
ਉਹ ਮੈਂ ਤੇਰੀ ਗੱਲ ਸਮਝ ਗਿਆ।
ਹਾਂ
ਆਪਾਂ ਐਵੇਂ ਕਹੀਏ 5 ਮਿੰਟ ਚੱਲੀਏ ਇਹਨੇ ਕਿਸ਼ਤੀ ਦੀ ਮਾਰ, 5 ਮਿੰਟਾਂ ਬਾਅਦ ਕਰਨ ਲੱਗਿਆ ਉਹ ਰੋਕ ਲਓ।
ਹੈਂ
ਤੇਰਾ ਤਾਂ ਹੁਣ ਹੈ ਨਾ, ਤੇਰਾ ਸੌਖਾ ਪੀਤਾ ਹੋਇਆ ਹੁੰਦਾ ਯਾਰ, ਤੈਨੂੰ ਕਿਹੜਾ ਫਰਕ ਪੈਂਦਾ?
ਸਹੀ ਗੱਲ ਆ, ਇਹ ਗੱਲ ਤੇਰੀ ਲੱਖ ਰੁਪਏ ਦੀ ਆ, 50,000 ਕੈਸ਼ ਲੈ ਜਾ, 50 ਤੈਨੂੰ ਮੈਂ ਗੂਗਲ ਪੇ ਕਰ ਦੂੰਗਾ।
ਇਹ ਵੀ ਗੱਲ ਇਹਦੀ, ਇਹ ਵੀ ਗੱਲ ਇਹਦੀ, ਇਹ ਵੀ ਗੱਲ ਇਹਦੀ ਠੀਕ ਹੈ।
ਹੈਂ, ਠੀਕ ਲੱਗੀ। ਲਓ ਜੀ, ਘਰ ਆਉਂਦੇ ਆਉਂਦੇ ਅਸੀਂ ਵੱਜ ਗਏ 4 ਜਾਣੇ ਟੋਟਲ। 4 ਚੋਂ ਮੈਂ ਹੁਣ ਘਰੇ ਵੜ ਜੂੰਗਾ, ਇਹ ਰਹਿ ਗਏ ਤਿੰਨ। ਤੁਸੀਂ ਬਈ ਕਿਵੇਂ ਕਰੋਗੇ?
ਤਿੰਨ ਨਹੀਂ, ਚਾਰ, ਇੱਕ ਮੋਟਰਸਾਈਕਲ।
ਹਾਂ, ਆ ਤੇਰੇ ਸਾਥ ਗਏ। ਠੀਕ ਹੈ, ਬੋਲਟ ਦੀ ਆਈ ਦੀ ਫਿਰ ਤੁਸੀਂ
ਬੋਲਟ ਹੈ, ਬੋਲਟ
ਬੁਲਟ ਤੇ ਆਉਣੇ ਫਿਰ।
ਵੱਡੇ ਪੱਧਰ ਤੇ ਕੰਮ ਤੁਹਾਡਾ ਨਾ।
ਗੱਡੀ ਯਾਰ ਪਤਾ ਕੀ ਹੈ, ਗੱਡੀ ਗਰਾਜ ਚ ਖੜੀ ਸੀ, ਕੱਢੀ ਨਹੀਂ ਇੰਨੀ ਹੈ।
ਹਾਂ, ਕੀ ਹੋ ਗਿਆ ਉਹਨੂੰ?
ਕੁਛ ਨਹੀਂ, ਉਹ ਪੈ ਰਿਹਾ ਡਸਟ ਪੈਂਦੀ ਹੈ ਨਾ।
ਕਹਿੰਦੇ ਕੱਲ ਪਰਸੋਂ ਵੀ ਗੱਡੀ ਸੁਣਨੇ, ਕਹਿੰਦੇ ਬਿਨਾਂ ਤੇਲ ਤੋਂ ਚਲਾ ਦੀ, ਗਾਜ਼ ਚੱਕ ਗਈ, ਕਹਿੰਦੇ ਹੁਣ ਮਿਸਤਰੀ ਦੇ ਖੜੀ ਆ।
ਇਹ ਵੀ ਤੇਰੀ ਗੱਲ ਠੀਕ ਹੈ। ਹਾਂ,
ਹੈਗੀ ਹੈ ਗੱਲ ਇਹ?
ਹੈਗੀ ਆ ਬਈ।
ਇਹ ਵੀ ਤੇਰੀ ਗੱਲ ਠੀਕ ਹੈ।
ਹੈਗੀ ਹੈ ਨਾ ਵੀ।
ਉਹ ਚਾਬੀ ਲੈ ਕੇ ਆਈ ਯਾਰ,
ਚਲੋ ਠੀਕ ਹੈ ਜੀ, ਓਕੇ, ਧੰਨਵਾਦ।
ਚਾਬੀ ਨਹੀਂ ਜਾਂਦਾ, ਚਾਬੀ ਤਾਂ ਦੇ ਜਾ ਚਾਬੀ।
ਬਲੌਗ ਦੀ ਕਰਦੇ ਹਾਂ ਸਮਾਪਤੀ। ਬਾਏ ਬਾਏ, ਟਾਟਾ। ਹਾਂ, ਅੜ ਭੈਣ।